ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚੈ ਸੋਚਣਾ ਹੋਵੇ ਜੇ ਸੋਚੀ ਲਖਵਾਰ ਚਪੈ ਚਪਨਾ ਹੋਵੇ ਜੇ ਲਾਇ ਰਹਾ ਲੁਤਾਰ ਪੁਖਿਆ ਪੁਖਣਾ ਉਤਰੀ ਜੇ ਬਨਨਾ ਪ੍ਰੀਆ ਭਾਰ ਸਹਸ ਅਣ ਪਾ ਲਖ ਹੋਏ ਤੈਕ ਨ ਚੱਲੇ ਨਾਲ ਕਿ ਸਚਿਆ ਰਹੀਐ ਕਿ ਕੋ ਕੂੜੈ ਟੁਟੈ ਪਾਲ ਹਕਮ ਜਾਈ ਚਰਣਾ ਨਾਨਕ ਲਿਖਿਆ ਨਾਲ ਹਕਮੀ ਹੋਵਨਾ ਆਕਾਰ ਹਕਮ ਨ ਕਹਿਆ ਜਾਈ ਹਕਮੀ ਹੋਵਨ ਜੀ ਹਕਮ ਲੈ ਵੜਿਆਈ ਹਕਮੀ ਉਤਮ ਨੀਚੋ ਹਕਮ ਲੈ ਖੁਦ ਸੁਖ ਪਾਈਆ ਹੈ ਕਨਾਕਮੀ ਬਖਸ਼ੀਸ ਇਹ ਹਕਮ ਇਸ ਦਾ ਪਾਈਆ ਹੈ ਹਕਮੈਂ ਅੰਦਰ ਸਭ ਕੋ ਬਾਹਰ ਕੋ ਨ ਕੋਏ ਨਾਨਕ ਹਕਮੈਂ ਜੇ ਬੁਝੈ ਤਹਾਂ ਮੈਂ ਕਹਿ ਨ ਕੋਏ ਗਾਵੇ ਕੋ ਤਾਣ ਹੋਵੇ ਕਿਸਾ ਤਾਣ ਗਾਵੇ ਕੋ ਦਾਤ ਜਾਣੇ ਨਿਸਣ ਗਾਵੇ ਕੋ ਗੁਣ ਵੜਿਆਇਆ ਚਾਰ ਗਾਵੇ ਕੋ ਵਿਦਿਆ ਵਿਖਮ ਵਿਚਾਰ ਗਾਵੇ ਕੋ ਸਾਜ ਕਰੇ ਤਨਖੇ ਗਾਵੇ ਕੋ ਜੀ ਲੈ ਫਰਦੇਹ ਗਾਵੇ ਕੋ ਜਾਪਿਆ ਦੀਸਾ ਦੂਰ ਗਾਵੇ ਕੋ ਵੇਖੇ ਹਦਰਾ ਦੂਰ ਕਸਨਾ ਕਸੀ ਨਾ ਵੈ ਟੋਟ ਕਸ ਕਸ ਕਸੀ ਕੋਟੀ ਕੋਟ ਕੋਟ ਦਿੰਦਾ ਦੇਲਿਆਂ ਦੇ ਸਖ ਪਾਹੇ ਜੁਗੈ ਵੰਤਰ ਖਾਹੀ ਖਾਹੇ ਹੁਕਮੇ ਹੁਕਮ ਚਲਾਏ ਰਾਹੋ ਨਾਨਕ ਸਵੇ ਪ੍ਰਵਾਹ ਸੱਚਾ ਸਾਹਿਬ ਸਚਨਾ ਇਹ ਭਖਿਆ ਪਵ ਆਪਾਰ ਆਖੇ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ ਫੇਰ ਕਿ ਅਗਾ ਰਖਿਆ ਹੰਜ ਦਰਸ ਦਰਬਾਰ ਮੋਹ ਕੇ ਬੋਲਣ ਬੋਲੀਐ ਜਿਸਮ ਧਰੇ ਪਿਆਰ ਅੰਮ੍ਰਿਤ ਵੇਲਾ ਸਤਿਨਾਮ ਉਹ ਵੜਿਆਈ ਵਿਚਾਰੁ ਕਰਮੀ ਆਵੈ ਕਪੜਾ ਨਦਰੀ ਮੋਖ ਦਵਾਰੁ ਨਾਨਕ 에ਵਾ ਜਾਣੀਐ ਸਵਾਪੇ ਸਚਿਆਰ ਥਾਪਿਆ ਨ ਜਾਏ ਇਕਿ ਤਨ ਨ ਹੋਏ ਆਪੇ ਆਪ ਨਿਰੰਝਨ ਸੋਏ ਜਿਨ ਸੇਵਿਆ ਤਿਨ ਪਾਇਆ ਮਾਨ ਨਾਨਕ ਗਾਵਿਆ ਗੁਣੀ ਨਿਧਾਨ ਗਾਵਿਆ ਸੁਣੀਐ ਅਮਰ ਕੀਆ ਭਾਉ ਦੁਖ ਪਰਹਰ ਸੋ ਘਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਸਮਾਈ ਗੁਰੂ ਗੋਰਾ ਗੁਰਗੋਰਾ ਖਬਰ ਮਾ ਗੋਰਾ ਪਾਰਬਤੀ ਮਾਈ ਜੇ ਹਉ ਜਾਣਾ ਅੱਖ ਨਾਹੀ ਕਹਿਣਾ ਕਿਸ ਨਾ ਜਾਈ ਗੁਰਾ ਇੱਕ ਦੇਹ ਬਝਾਈ ਸਬਨਾ ਜੀ ਆ ਕਾਇਕ ਦਾਤਾ ਸੋ ਮੈ ਵਿਸਰਣਾ ਜਾਈ ਤੀਰ ਸੁਨਾਵਾ ਜੇ ਤਿਸ ਸੁਭਾਵਾ ਵਣ ਪਾਣੇ ਕੇ ਨਾਏ ਕਰੀ ਜੇ ਤਿਸ ਰਖ ਪਾਈ ਵੇ ਕਾ ਬਣ ਕਰਮਾ ਕੇ ਮਿਲ ਲੈ ਲਈ ਮਾਤੇ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਹ ਬਝਾਈ ਸਬਨਾ ਜੀ ਆ ਕਾਇਕ ਦਾਤਾ ਸੋ ਮੈ ਵਿਸਰਣਾ ਜਾਈ ਜੇ ਜੋ ਚਾਰੇ ਆਰਜਾ ਹੋਰ ਦ ਸੁਣੀ ਹੋਏ ਨਵਾ ਖੰਡਾ ਵਿੱਚ ਜਾਣੀਐ ਨਾਲ ਚਲੇ ਸਭ ਕੋਈ ਟੰਗਾ ਨਾਮ ਰਖਾ ਇਕਾ ਜਸ ਕੀਰਤ ਜਗਲੇ ਜੇ ਤਿਸ ਨਦਰਨਾਵੈ ਤਵਾਤ ਨ ਪੁੱਛਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਹੇ ਗੁਣਵੰਤੇ ਆ ਗੁਣ ਦੇ ਤਿਹ ਕੋਏ ਨ ਸੁਝੈ ਜੇ ਤਿਸ ਗੁਣ ਕੋਏ ਕਰੇ ਸੁਣਿਆ ਸਧ ਪੀਰ ਸੁਰਨਾਥ ਸੁਣਿਆ ਧਰਤ ਧਵਲਾ ਆਕਾਸ ਸੁਣਿਆ ਅੰਧੀ ਬਲੋਪਾ ਪਤਲ ਸੁਣਿਆ ਪੁਹੇ ਨ ਸਕੈ ਕਾਲ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਈਸ਼ਰ ਵਰਮਾ ਇੰਦਰ ਸੁਣਿਆ ਮੁਖ ਸੁਲਾਹਣ ਮੰਦ ਸੁਣਿਆ ਜੋ ਜੋਗ ਤਨ ਭੇਦ ਸੁਣਿਆ ਸਾਸਤ ਸਮ੍ਰਿਤਿ ਵੇਦ ਨਾਨਕ ਭਗਤ ਅਸਦਾ ਵਿਕਾਸ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ 68 ਕਾ ਸਨਾਨ ਸੁਣਿਆ ਪੜ ਪੜ ਪਾ ਬਹਿਮਾਨ ਸੁਣਿਆ ਲਾਗੇ ਸਹਿ ਧਿਆਨ ਨਾਨਕ ਭਗਤ ਅਸਦਾ ਵਿਕਾਸ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਸਰਾ ਗੁਣਾ ਕੇ ਗਾਹ ਸੁਣਿਆ ਸੇਖ ਪੀਰ ਪਾਦ ਸਾਹ ਸੁਣਿਆ ਅੰਦੇ ਪਾਵੇ ਰਾਹ ਸੁਣਿਆ ਹੱਥ ਵਸ ਗਾਹ ਨਾਨਕ ਭਗਤ ਅਸਦਾ ਵਿਕਾਸ ਸੁਣਿਆ ਦੂਖ ਪਾਪ ਕਾ ਨਾਸ ਮੰਨੇ ਕੇ ਗਤ ਕਹੀ ਨਾ ਜਾਏ ਜੇ ਕੋ ਕਹਿ ਪਛਾ ਬਚਤਾਏ ਕਾਗਦ ਕਲਮ ਨਾਲ ਲਖਣ ਹਾਰ ਮੰਨੇ ਕ ਬਹਿਰਨਗੀ ਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਸੁਰਤ ਹੋਵੇ ਮਨ ਬਧ ਮਨ ਅਸਲ ਕੋਣੀ ਕੀ ਸੋਧ ਮੰਨੇ ਮਹ ਜੋਟਾ ਨਾ ਖਾਏ ਮਨ ਦਾ ਜੁੰਗਾ ਸਾਸ ਨਾ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਰਗ ਠਾਕ ਨਾ ਪਾਏ ਮੰਨੇ ਪਤ ਸੇ ਪ੍ਰਗਟ ਜਾਏ ਮੰਨੇ ਮਗਨ ਚੱਲੇ ਪੰਥੂ ਮੰਨੇ ਧਰਮ ਸਿੱਧੀ ਸਰਬੰਧ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨੈ ਪਾਵੈ ਮੋਰਧਾਰ ਮਨੈ ਪਰਵਾਰ ਸਦਾਰ ਮਨੈ ਤਰਤਾਰੇ ਗੁਰਸਿੱਖ ਮਨੈ ਨਾਨਕ ਪਵੈ ਨਿਖ ਐਸਾ ਨਾਮ ਨਿਰੰਝਨ ਹੋਏ ਜੇ ਕੋ ਮੰਨ ਜਾਣੈ ਮਨ ਕੋਈ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ ਪੰਚੇ ਸੋਹੇ ਦਰਜਾਨ ਪੰਚਾ ਕਾ ਗੁਰੇ ਏਕ ਧਿਆਨ ਜੇ ਕੋ ਕਹੈ ਕਰੈ ਵਿਚਾਰ ਕਰਤੇ ਕੈ ਕਰਨੈ ਨਾਹੀ ਸੁਮਾਰ ਧੋਲ ਧਰਮ ਦਇਆ ਕਾ ਪੂਤ ਸੰਤੋਖਤਾ ਰਖਿਆ ਜਿਨ ਸੂਤ ਜੇ ਕੋ ਬੁਝੈ ਹੋਵੇ ਸਤਿਆਰ ਤਵਲਾ ਉਪਰ ਕਿਤਹ ਭਾਰ ਧਰਤੀ ਹੋਰ ਪਰੈ ਹੋਰ ਹੋਰ ਤਿਸਤੇ ਭਾਰਤ ਲੈ ਕਵਣ ਜੋਰ ਜੀ ਆਜਾਤ ਰੰਗਾ ਕੇ ਨਾਵ ਸਭਨਾਂ ਲਿਖਿਆ ਵੜੀ ਕਲਾ ਮੋਹ ਨੇ ਹੋ ਲਿਖਾ ਲਿਖ ਜਾਣੇ ਕੋਏ ਲਿਖਾ ਲਿਖਿਆ ਕੀਤਾ ਹੋਏ ਕੀਤਾ ਤਾਂ ਸਵਲ ਰੂਪ ਕੀਤੀ ਦਾਤ ਜਾਣੇ ਕੌਣ ਕੂਤ ਕੀਤਾ ਬਸਾਓ ਇੱਕੋ ਕਵਾਓ ਤਸਤੇ ਹੋਏ ਲਖ ਦਰਿਆਓ ਕੁਦਰਤ ਕਵਣ ਕਹਾ ਵਿਚਾਰ ਵਾਰਨ ਜਾਵਾ ਏਕ ਵਾਰ ਜੋਦ ਤਪਾਵੈ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਜਪੋ ਅਸੰਖ ਪਾਓ ਅਸੰਖ ਪੂਜਾ ਅਸੰਖ ਤਪਤਾਓ ਅਸੰਖ ਗ੍ਰੰਥਮ ਵੇਦ ਪਾਠ ਅਸੰਖ ਜੋਗ ਮਨ ਰਹੇ ਉਦਾਸ असंख भगत गुण ज्ञान विचार असंख सती असंख दातार असंख सुर मोहपक्षसार असंख मोहन लिवलाय तार कुदरत कवन कहा विचार वारण जावाकवार जोद भाव साई पलिकार तूसरा सलामत निरंकार असंख मूरखंध कौर असंख चोर हराम खोर असंख अमर कर जाहे जोर असंख गलवड़ हत्या कमाहे असंख पापी पाप कर जाहे असंख कुड़े कुड़ेयार कुड़े फिराहे असंख मलेस मल पख खा असंख निंदक सुर करह पार नानक नीच कह विचार वारण जावा एक एकवार ਜੋਦ ਤੁ ਭਾਵੈ ਸਾਈ ਪ੍ਰਿਕਾਰ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਨਾਮ ਸੰਖਤਾਵ ਅਗਮ ਅਗਮ ਸੰਖ ਲੋ ਅਸੰਖ ਕਹੇ ਸਰਪਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਲਿਖਣ ਬੋਲਣ ਬਾਣ ਅਖਰਾਸੇ ਰਸ ਸੰਜੋਗ ਵਖਾਣ ਜਿਨਹਿ ਲਿਖੈ ਤੇ ਸਰਣਾ ਹੈ ਜੁ ਫਰਮਾਇ ਤਿ ਉਤੇ ਪਾਹਿ ਜੇ ਤਾ ਕੀਤਾ ਤੇ ਤਾ ਨਾਉ ਬਨ ਨਾ ਵੈ ਨਾਹੀ ਕੋ ठाਉ ਕੁਦਰਤ ਕਵਣ ਕਹਾ ਵਿਚਾਰੋ ਵਰਨ ਜਾਵਾ ਏਕ ਵਾਰ ਜੋਦ ਤੁ ਭਾਵੈ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਪਰਿਆ ਹਤ ਪਰ ਤੰਦੇਹ ਪਾਣੀ ਧੋਤਾ ਉਤਰ ਸੁਖੇ ਮੂਤ ਫਲੀਤੀ ਕੱਪੜ ਹੋਏ ਦੇ ਸਾਬੂਨ ਲਈਏ ਧੋਏ ਹਰੀਆ ਮਤ ਪਾਪਾ ਕਾ ਸੰਗ ਓ ਧੋਪੈ ਨਾ ਵੈ ਕ ਰੰਗ ਪੁਨੀ ਪਾਪੀ ਆਖੜ ਨਾ ਹੈ ਕਰ ਕਰ ਕਰਣਾ ਲਿਖਲਾ ਜਾਹ ਆਪੇ ਬੀਜ ਆਪੇ ਹੀ ਖਾਓ ਨਾਨਕ ਹੁਕਮਿ ਆਵਹੁ ਜਾਹ ਤੀਰਥ ਤਪੁ ਦੇ ਹਦਦਾਨ ਜੇ ਕੋ ਪਾਵੇ ਤਿਲਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਦਰ ਗਗ ਤੀਰਸ ਮਲਨਾਓ ਸਗੁਣ ਤੇਰੇ ਮੈਂ ਨਾਹੀ ਕੋਏ ਵਿਣਗੁਣ ਕੀਤੇ ਭਗਤ ਨਾ ਹੋਏ ਸਵਸਵਾਤ ਸਬਣੀ ਬਰਮਾਓ ਸਤ ਸੁਹਾਣ ਸਦਾ ਮਨ ਚਾਉ ਕਵਣ ਸੋਇਲਾ ਵਕਤ ਕਮਣ ਕਵਣ ਸੇਤ ਕਵਣ ਵਾਰ ਕਵਣ ਸੇ ਰੁੱਤੀ ਮਾਹ ਕਵਣ ਜਤੋ ਆਕਾਰ ਵੇਨ ਪਈਆ ਪਣਤੀ ਜੇ ਹੋਵੇ ਲੇਖ ਪ੍ਰਾਣ ਵਕਤ ਨ ਪਾਇਓ ਕਾਦੀਆ ਜੇ ਲਿਖਣ ਲੇਖ ਪ੍ਰਾਣ ਥਿਤਵਾਰਨ ਜੋਗੀ ਜਾਣ ਰੁੱਤ ਮਾਹ ਨ ਕੋਈ ਜਾਗਰਤਾ ਸ੍ਰੀ ਠੀਕੋ ਸਾਜੇ ਆਪੇ ਜਾਣੇ ਸੋਈ ਕਿਉ ਕਰ ਆਖ ਕਿਉ ਸਲਾਹੀ ਕਿ ਵਰਣੀ ਕਿਉ ਜਾਣਾ ਨਾਨਕ ਆਖਣ ਸਭ ਕੋ ਆਖ ਆਖ ਇੱਕ ਦੋ ਇੱਕ ਸਿਆਣਾ ਵੱਡਾ ਸਾਹਿਬ ਡੇ ਨਾਹੀ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪੋ ਜਾਣੇ ਅਗਿਆਨ ਸੋਹੈ ਪਤਾਲ ਪਤਾਲ ਲਖ ਅਗਾਸ ਅਗਾਸ ਓੜਕ ਓੜਕ ਪਾਲ ਸਕੇ ਵੇਦ ਕਹਿਣਿ ਕਵਾਤ ਸਹਸ 18 ਕਹਿਣ ਕ ਤੇਬਾ ਅਸਲੋ ਇਕਤਾ ਹਤ ਲੇਖਾ ਹੋਇ ਤਾ ਲਿਖਿਆ ਲੇਖਾ ਹੋਇ ਵਿਨਾਸ ਨਾਨਕ ਵੱਡਾ ਆਖਿਆ ਆਪੇ ਜਾਣੇ ਆਪ ਸਾਲਾ ਹੀ ਸਾਲਾ ਹੀ ਇਤੀ ਸੁਤ ਨ ਪਈਆ ਨਦੀਆ ਤੇਵਾ ਪਵੈ ਸੁਮੰਦ ਨ ਜਾਣੀ ਹੈ ਸੁਮੰਦ ਸਾ ਸੁਲਤਾਨ ਗ੍ਰਹ ਸੇਤੀ ਮਾਲ ਧਨ ਈੜੇ ਤੁਲ ਨ ਹੋਵਨੀ ਜੇਤਸ ਮਨੋਹ ਨ ਵਿਸਰਹ ਅੰਤ ਸ੍ਰਿਤੀ ਗਣਨਾ ਅੰਤ ਅੰਤਨ ਕਰਣਾ ਦਿਨ ਨੰਤ ਅੰਤਨ ਵੇਖਣ ਸੁਣਨ ਨ ਅੰਤ ਅੰਤਨ ਜਾਪਿਆ ਕਿਆ ਮਨ ਮੰਤ ਅੰਤਨ ਜਾਪਿਆ ਕੀਤਾਕਾਰ ਅੰਤਨ ਜਾਪਿਆ ਪਰਵਾਰ ਅੰਤਕਾਰਨ ਕੀਤੇ ਬਿਲਾਹੇ ਤਾਂ ਕਿ ਅੰਤਨ ਪਾਏ ਜਾਹੇ ਇਹੋ ਅੰਤ ਨ ਜਾਣੇ ਕੋਏ ਬੋਤਾ ਕਹੀਆ ਬੋਤਾ ਹੋਏ ਵੱਡਾ ਸਾਹਿਬ ਉੱਚਾ ਥਾਓ ਉੱਚੇ ਉਪਰ ਉੱਚਾ ਨਾਓ ਜੇੜਾ ਉੱਚਾ ਹੋਵੇ ਕੋਏ ਤੇ ਸੁੱਤੇ ਕੋ ਜਾਣੇ ਸੋਏ ਜੇੜਾ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾ ਬੋਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਤਮਾਏ ਕੀਤੇ ਮੰਗੇ ਜੋਦ ਅਪਾਰ ਕੀਤੇ ਅਗਣਤ ਨਹੀਂ ਵਿਚਾਰ ਇਥੇ ਖਬਤ ਟਟ ਹੈ ਵੇਕਾਰ ਕੀਤੇ ਲੈ ਲੈ ਮੁਕਰਪਾਹੇ ਕੀਤੇ ਮੂਰਖ ਖਾਈ ਖਾਈ ਇਹ ਤੇ ਆ ਦੁਖ ਭੋਗ ਸਰਮਾਰ ਇਹ ਭੇਦਾ ਤੇਰੀ ਦਾਤਾਰ ਬੰਦ ਖਲਾਸੀ ਭਾਣੇ ਹੋਏ ਹੋਰ ਆਖ ਨ ਸਕੈ ਕੋਏ ਜੇ ਕੋ ਖਾਇ ਕੋ ਆਖਣ ਪਾਏ ਉਹ ਜਾਣਿਆ ਜੇਤੀਆ ਮੁਹ ਖਾਇ ਆਪੇ ਜਾਣੇ ਆਪੇ ਦੇ ਆਖੇ ਸੇ ਭੇ ਕਈ ਕੇ ਜਿਸਨ ਬਖਸੈ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ ਅਮਲ ਗੁਣ ਅਮਰ ਵਪਾਰ ਅਮਰ ਵਪਾਰੀ ਅਮਲ ਕੰਡਾਰ ਅਮਲ ਆਵਹਿ ਅਮਲ ਜਾਹੇ ਮੁਰ ਭਾਇ ਅਮਲਾਸਮਾਹ ਅਮਲ ਧਰਮ ਅਮਲ ਦੀਵਾਨ ਅਮਲ ਤੋਲ ਅਮਲ ਪਰਮਾਨ ਅਮਲ ਬਖੀਸ ਅਮਲ ਨਿਸ਼ਾਨ ਅਮਲ ਕਰਮ ਅਮਲ ਫੁਰਮਾਨ ਅਮਲੋ ਅਮਲ ਆਖਿਆ ਨਾ ਜਾਏ ਆਖ ਆਖ ਰਹੇ ਨੇ ਬੁਲਾਏ ਆਖ ਹੈ ਵੇਦ ਪਾਠ ਪ੍ਰਾਣ ਆਖ ਹੈ ਪੜੇ ਕਰੇ ਵਖਿਆਣ ਆਖ ਹੈ ਬਰਮੇ ਆਖ ਹੈ ਹਿੰਦ ਆਖ ਹੈ ਗੋਪੀ ਤੈ ਗੋਵਿੰਦ ਆਖ ਹੈ ਈਸ਼ਰ ਆਖ ਹੈ ਸਿੱਧ ਆਖ ਹੈ ਕੇਤੇ ਕੀਤੇ ਬੁੱਧ ਆਖ ਹੈ ਦਾਨਵ ਆਖ ਹੈ ਦੇਵ ਆਖ ਹੈ ਸੁਰ ਨਰ ਮਨ ਜਨ ਸੇਵ ਕੇਤੇ ਆਖ ਹੈ ਆਖਣ ਪਾਹੇ ਕੇਤੇ ਕਹਿ ਕਹਿ ਉਠ ਉਠ ਜਾਹੇ ਇਤੇ ਕਿਤੇ ਹੋਰ ਕਰੇ ਹੈ ਤਾਂ ਨਸਕ ਹੈ ਕਈ ਕੇ ਜੇ ਵਡ ਭਾਵੈ ਤੇ ਵਡ ਹੋਏ ਨਾਨਕ ਜਾਣੈ ਸਚਾ ਸੋਏ ਜੇ ਕੋ ਆਖੈ ਬੋਲੇ ਵਿਗਾੜ ਤਾਂ ਲਖਿਆ ਸਿਰਗਾਵਾ ਰਗਾਵਾਰ ਸੋਦਰ ਕੇ ਹਾਂ ਸੋ ਕਰਕੇ ਹਾਂ ਜਿਤ ਵਹਿ ਸਰਬ ਸਮਾਲੇ ਵਾਜੇ ਨਾਲ ਅਨੇਕ ਅਸ਼ੰਖਾ ਕੇਤੇ ਵਾਉਣ ਹਾਰੇ ਕੇਤੇ ਰਾਗ ਪਰਿਸ਼ੋ ਕਹੀਨ ਕੇਤੇ ਗਾਉਣ ਹਾਰੇ ਗਾਵਹਿ ਤੁਹਨੋਂ ਪਉਣ ਪਾਣੀ ਬੈ ਸੰਤਰ ਗਾਵਹਿ ਰਾਜਾ ਧਰਮ ਦਵਾਰੇ ਗਾਵਹਿ ਚਿਤ ਗੁਪਤ ਲਿਖ ਜਾਣ ਹੈ ਲਿਖ ਲੈ ਧਰਮ ਵਿਚਾਰੇ ਗਾਵਹਿ ਈਸ਼ਰ ਬਰਮਾ ਦੇਵੀ ਸੋਨ ਸਦਸਵਾਰੇ ਗਾਵਹਿ ਇੰਦ ਇਹ ਦਸਨ ਬੈਠੇ ਦੇਵਤਾ ਆਦਰ ਨਾਲ ਗਾਵਹਿ ਸਿਦ ਸਮਾਦੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵਹਿ ਵੀਰ ਕਰਾਰੇ ਗਾਵਨ ਪੰਡਤ ਪੜਨਖੀਸਰ ਜੁਗ ਜੁਗ ਵੇਦ ਨਾਲੇ ਗਾਵਹਿ ਮੋਹਣੀਆਂ ਮਨ ਮੋਹਨ ਸੁਰਗ ਮਸ ਪਿਆਲੇ ਗਾਵਨ ਰਤਨੁ ਪਾਏ ਤੇਰੇ 68 ਤੀਰ ਨਾਲੇ ਗਾਵਹਿ ਜੋਧ ਮਹਾਵਲ ਸੂਰਾ ਗਾਵਹਿ ਕਾਣੀ ਚਾਰੇ ਗਾਵਹਿ ਖੰਡ ਮੰਡਲ ਵਰ ਭੰਡਾ ਕਰ ਕਰ ਰਖੇ ਤਾਰੇ ਸੇ ਤਦਨੋ ਗਾਵਹਿ ਜੋਧਤ ਭਾਵਨ ਰਤੇ ਤੇਰੇ ਪਰਸਾਲੇ ਹੋਰ ਕਿਤੇ ਗਾਵਨ ਸੀ ਮੈਤ ਤਨਾ ਆਵਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸੱਚਾ ਸੱਚੀ ਨਾਹੀ ਹੈ ਪੀ ਹਸੀ ਜੈ ਨ ਜਸੀ ਰਚਨਾ ਜਿਨ ਰਚਾਈ ਰੰਗੇ ਰੰਗੇ ਭਾਤੀ ਕਰ ਕਰ ਜਿਨਸੀ ਮਾਇਆ ਜਿਨੁ ਪਾਈ ਕਰ ਕਰ ਵੇਖੈ ਕਿਤਾ ਆਪਣਾ ਜਿਤ ਤਸ ਦੀ ਵੜਾਈ ਜੋਤਿ ਤ ਭਾਵੇ ਸੋਈ ਕਰਸੀ ਹੁਕਮ ਨ ਕਰਣਾ ਜਾਈ ਸੋ ਪਾਤ ਸਾਹੋ ਸਾਹ ਪਾਤ ਸਾਹਿਬ ਨਾਨਕ ਰਹਿਣਤ ਜਾਈ ਮੰਦਾ ਸੰਤੋਖ ਸਰਮਪਾ ਝੋਲੀ ਧਿਆਨ ਕੀ ਕਰੈ ਵਿਪੂਤ ਖੰთა ਕਾਲ ਕੁਆਰੀ ਕਾਇਆ ਜੁਦ ਡੰਡਾ ਪ੍ਰਤੀਤ ਆਏ ਬੰਥੇ ਸਗਲ ਜਮਾਤੀ ਮਨ ਜੀਤੈ ਜਗ ਜੀਤ ਆਦੇਸ ਤਸਿਆ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇਕੋ ਵੇਸ ਭਗਤ ਗਿਆਨ ਦੇ ਆ ਪੰਡਾਰਨ ਕਟਕੜ ਵਜਹ ਨਾਦ ਆਪਨਾਥ ਨਾਥੀ ਸਭ ਜਾ ਕੀ ਰਧ ਸਧ ਅਵਰਾਸਾਦ ਸੰਜੋਗ ਵਿਜੋਗ ਦੇ ਕਾਰ ਚਲਾਵਹਿ ਲੇਖਿ ਆਵਹਿ ਭਾਗ ਆਦੇਸ ਤਸਿਆ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇਕੋ ਵੇਸ ਏਕਮਈ ਜੁਗਤ ਵੇ ਆਈ ਤਿੰ ਚੇਲੇ ਪਰਵਾਨ ਇਕ ਸੰਸਾਰ ਇਕ ਪੰਡਾਰੀ ਇਕ ਲਾਇ ਦੀ ਬਾਣ ਜੇ ਤਸਭਾ ਵੈ ਤੇ ਚਲਾਵੇ ਜੇ ਹੋਵੇ ਫਰਮਾਨ ਉਹ ਵੇਖ ਉਹਨਾਂ ਨਦਰਣਾ ਆਵੇ ਬਹੁਤਾ ਹੋ ਵਿਦਾਨ ਆਦੇਸ ਤਸਿਆ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇੱਕ ਵੇਸ ਆਸਣ ਲੋਏ ਲੋਏ ਪੰਡਾਰ ਜੋ ਕਿ ਸਪਾਇਆ ਸੋ ਏਕਾ ਵਾਰ ਕਰ ਕਰ ਵੇਖੈ ਸਿਰਜਣਹਾਰ ਨਾਨਕ ਸੱਚੇ ਕੀ ਸੱਚੀ ਕਾਰ ਆਦੇਸ ਤਸਿਆ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇੱਕ ਵੇਸ ਇੱਕ ਦੋ ਜੀ ਭਾਉ ਲਖ ਹੋਵੇ ਲਖ ਹੋਵੇ ਲਖ ਵੀਸ ਲਖ ਲਖ ਗਿੜਾ ਆਖਿਆ ਏਕ ਨਾਮ ਜਗਦੀਸ਼ ਇਤ ਰਾਹੇ ਪਰ ਤਵੜਿਆ ਚੜਿਆ ਹੋਏ 21 ਸੁਣ ਗੱਲਾ ਆਕਾਸ਼ ਕੀ ਕਿਤਾਈ ਰਿਸ ਨਾਨਕ ਨਦਰੀ ਪਾਈਐ ਕੁੜੀ ਕੁੜਿਆ ਠੀਸ ਆਖਣ ਜੋਰ ਚ ਪੈਨਹ ਜੋਰ ਜੋਰ ਨ ਮੰਗਣ ਦੇ ਨਾ ਜੋਰ ਜੋਨਾ ਜੀਵਨ ਮਰਨਹ ਜੋਰ ਜੋਨਾ ਰਾਜ ਮਾਲ ਮਨਸੂਰ ਜੋਨਾ ਸੁਰਤੀ ਗਿਆਨ ਵਿਚਾਰ ਜੋਨਾ ਜੁਗਤੀ ਛੁਟੈ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨਾ ਹੋਏ ਰਾਤੀ ਰੋਤੀ ਸਤੀਵਾਰ ਪਉਣ ਪਾਣੀ ਅਗਨੀ ਪਾਤਲ ਤੇ ਸੋਇ ਤੇ ਧਰਤੀ ਥਾਵ ਰਖੀ ਧਰਮਸਾਲ ਤਿਸ ਵਿੱਚ ਜੀਵ ਜਗਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਈ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿਥੈ ਸੁਹਣ ਪੰਜ ਪ੍ਰਵਾਨ ਨਦਰੀ ਕਰਮ ਪਵੈ ਨੀ ਸਾਨ ਕਚ ਪਕਾਈ ਉਥੈ ਪਾਏ ਨਾਨਕ ਗਿਆ ਜਾਪਿਆ ਜਾਏ ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਆਖੋ ਕਰਮ ਕੇਤੇ ਪਵਨ ਪਾਣੀ ਵੈਸੰਤਰ ਕੇਤੇ ਕਾਰਮ ਮਹੇਸ਼ ਕੇਤੇ ਵਰਮੇ ਕੜਦਕੜਿਯਾ ਰੂਪ ਰੰਗ ਕੇ ਵੇਸ ਕੇਤੀਆ ਕਰਮ ਭੂਮੀ ਮੇਰ ਕੇਤੇ ਕੇਤੇ ਧੂਪ ਦੇਸ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕਿਤੇ ਸਦਹਿ ਬੁੱਧਨਾਸ ਕਿਤੇ ਕਿਤੇ ਦੇਵੀ ਵੇਸ ਕਿਤੇ ਦੇਵਦਨ ਮੁਲ ਕਿਤੇ ਕਿਤੇ ਰਤਨ ਸਮੰਦ ਕਿਤੇ ਆਖਾਣੀ ਕਿਤੇ ਬਾਣੀ ਕਿਤੇ ਪਾਤਨਿਰੰਦ ਕਿਤੇ ਆ ਸੁਰਤੀ ਸੇਵਕ ਕਿਤੇ ਨਾਨਕ ਅੰਤਨਾੰਤ ਗਿਆਨ ਖੰਡ ਮਹਿ ਗਿਆਨ ਪ੍ਰਚੰਡ ਤਿਥੈ ਨਾਦ ਵਿਨੋਦ ਕੋਡ ਅਨੰਦ ਸ਼ਰਮ ਖੰਡ ਕੀ ਬਾਣੀ ਰੂਪ ਤਿਥੈ ਘੜਤ ਘੜੀਐ ਬੋਤਨ ਰੂਪ ਤਾਂ ਕਿ ਆਗਲਾਂ ਕਥਿਆ ਨਾ ਜਾਹੇ ਜੇ ਕੋ ਕਹੈ ਪਿਛੈ ਬਸਤਾਏ ਤਿਥੈ ਘੜੀਐ ਸੁਰਤ ਮਤ ਮਨ ਬੁੱਧ ਤਿਥੈ ਘੜੀਐ ਸੁਰਸਦਾ ਕੀ ਸੁਧ ਕਰਮਖੰਡ ਕੀ ਬਾਣੀ ਜੋਰ ਤਿੱਥੈ ਹੋਰ ਨਾ ਕੋਈ ਹੋਰ ਤਿੱਥੈ ਜੋਦ ਮਹਾਬਲ ਸੂਰ ਤਿਨ ਮਹਿ ਰਾਮ ਰਹਾ ਭਰਪੂਰ ਤਿੱਥੈ ਸਿਤੋ ਸੀਤਾ ਮਹਿਮਾ ਮਾਹਿ ਤਾਕੇ ਰੂਪ ਨ ਕਥਨੇ ਜਾਹਿ ਨਾ ਉਹ ਮਰਹਿ ਨ ਠਾਗੇ ਜਾਹਿ ਜਿਨ ਕੈ ਰਾਮ ਵਸੈ ਮਨ ਮਾਹਿ ਤਿੱਥੈ ਭਗਤ ਸਹਿ ਕੇ ਲੋਕ ਕਰਹਿ ਅਨੰਦ ਸਤਿਆ ਮਨ ਸੋਏ ਸਤਖੰਡ ਵਸੈ ਨਿਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਤਿੱਥੈ ਖੰਡ ਮੰਡਲ ਰੂਪ ਭੰਡ ਜੇ ਕੋ ਕਥਾ ਤੰਤਨਾੰਤ ਤਿੱਥੈ ਲੋ ਲੋ ਆਕਾਰ ਜਿਉ ਜਿਉ ਹੁਕਮ ਤਿਵਾ ਤਿਵਕਾਰ ਵਿਕਾਰ ਮਿਖਾਇ ਕਰਵੀਚਾਰ ਨਾਨਕ ਕਸਨਾ ਕਰਦਾ ਸਾਰ ਜਤ ਪਹਾਰਾ ਤੀਰ ਸੁਣਿਆਰ ਅਹਰਨਮਤ ਵੇਧ ਹਥਿਆਰ ਭੋਖ ਲਾਗਨ ਤਪਤਾਉ ਭਾਂਡਾ ਪਾਉ ਅੰਮ੍ਰਿਤ ਤਤ ਢਾਲ ਕੜੀਆ ਸਬਦ ਸੱਚੀ ਟਕਸਾਰ ਜਿਨ ਕੋ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ ਨਿਹਾਲ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਸਤਿ ਮਹਤ ਦਿਵਸ ਰਾਤ ਦਵੇਦਾਈਂ ਦਾਇਆ ਕਿਲ ਨੈਸਗਲ ਜਵਤ ਚੰਗਿਆਈਆ ਬੁਰਿਆਈਆ ਵਾਚਾ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕਿਤੀ ਛੁਟੀ ਨਾਲ ਜਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕਿਤੀ ਛੁਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ